ਹੈਲੋ ਸਟੂਡੈਂਟ, ਸਵਾਗਤ ਹੈ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel RH study ਦੇ ਵਿੱਚ। ਆਪਣੀ ਕਲਾਸਾਂ ਜਿਹੜੀ ਲਗਾਤਾਰ ਪੰਜਾਬੀ ਦੇ ਨਾਲ ਆਪਾਂ ਕਰ ਰਹੇ ਸੀਗੇ। ਇਸ ਤੋਂ ਪਹਿਲਾਂ ਜਿਹੜੇ ਆਪਣੇ ਦੋ lecture ਬਣ ਚੁੱਕੇ ਨੇ, ਅੱਜ ਦਾ ਨੈਕਸਟ lecture ਹੈ। ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਜੁੜੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੇਕਰ ਤੁਹਾਨੂੰ ਕਲਾਸ ਪਸੰਦ ਆਈ ਤਾਂ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਨਾ, ਤਾਂ ਕਿ ਉਹਨਾਂ ਦਾ ਵੀ ਭਲਾ ਹੋ ਸਕੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹੀ ਸ਼ਾਰਟ ਵੀਡੀਓ ਤੁਹਾਡੇ ਵਾਸਤੇ ਹੋਰ ਡੇਲੀ ਲੈ ਕੇ ਆਉਂਦੇ ਰਹਾਂਗੇ। ਅੱਜ ਦੀ ਕਲਾਸ ਹੈ ਦੇਖੋ ਆਪਣੀ। ਅੱਜ ਆਪਣਾ ਜਿਹੜਾ ਟੋਪਿਕ ਉਹ ਹੈ ਰਹਾਉ ਵਾਲਾ। ਰਹਾਉ ਜਿਹੜਾ ਬਾਣੀ ਦੇ ਵਿੱਚ ਆਪਾਂ ਨੂੰ ਸੁਣਨ ਨੂੰ ਮਿਲਦਾ ਹੈ। ਰਹਾਉ ਦਾ ਅਰਥ ਹੈ ਕਹਿੰਦੇ ਠਹਿਰਨਾ, ਖਲੋਣਾ ਤੇ ਰੁਕਣਾ। ਗੁਰਬਾਣੀ ਵਿੱਚ ਜਿੱਥੇ ਕਿਸੇ ਸ਼ਬਦ ਜਾਂ ਵਾਕ ਦਾ ਕੇਂਦਰੀ ਵਿਚਾਰ ਅੰਕਿਤ ਹੋਵੇ, ਉੱਥੇ ਤੁਕ ਦੇ ਅੰਤ ਦੇ ਵਿੱਚ ਰਹਾਉ ਲਿਖਿਆ ਹੁੰਦਾ ਹੈ। ਇਸ ਦਾ ਅਰਥ ਕਹਿੰਦੇ ਹੈ ਪੜ੍ਹਦਿਆਂ ਪੜ੍ਹਦਿਆਂ ਤੇ ਜਰਾ ਰੁਕੋ ਅਤੇ ਵਿਚਾਰ ਕਰੋ। ਇਸ ਸ਼ਬਦ ਦਾ ਅਰਥ ਕੀ ਹੈ? ਪੜ੍ਹਦਿਆਂ ਪੜ੍ਹਦਿਆਂ ਜਰਾ ਰੁਕੋ ਅਤੇ ਵਿਚਾਰ ਕਰੋ। ਗੁਰਬਾਣੀ ਵਿੱਚ ਕਹਿੰਦੇ ਪੜ੍ਹਦਿਆਂ ਪੜ੍ਹਦਿਆਂ ਜਦੋਂ ਅਰਥ ਸਮਝ ਨਾ ਆਉਣ ਤਾਂ ਰਹਾਉ ਤੋਂ ਪਹਿਲਾਂ ਲਿਖੀ ਤੁਕ ਨੂੰ ਪੜ੍ਹਨ ਨਾਲ ਸਾਰਾ ਜਿਹੜਾ ਭਾਵ ਆ ਉਹ ਸਪਸ਼ਟ ਹੋ ਜਾਂਦਾ ਹੈ। ਅਧਿਆਤਮਿਕ ਵਾਰ। ਅਧਿਆਤਮਿਕ ਵਾਰ ਗੁਰਬਾਣੀ ਅਨੁਸਾਰ ਪਾਰ ਬ੍ਰਹਮ ਦਾ ਨਿਰੂਪਣ ਰੂਪ ਮੰਨਿਆ ਜਾਂਦਾ ਹੈ। ਅਧਿਆਤਮਿਕ ਵਾਰ ਨੂੰ ਕਹਿੰਦੇ ਬ੍ਰਹਮ ਨੂੰ ਆਪਣਾ ਮੂਲ ਬਿੰਦੂ ਬਣਾਉਂਦੀਆਂ। ਜਿਹੜੀਆਂ ਅਧਿਆਤਮਿਕ ਵਾਰਾਂ ਹੁੰਦੀਆਂ ਨੇ, ਉਹ ਬ੍ਰਹਮ ਨੂੰ ਆਪਣਾ ਮੂਲ ਬਿੰਦੂ ਬਣਾਉਂਦੀਆਂ ਹਨ। ਇਸ ਵਾਰ ਵਿੱਚ ਕਹਿੰਦੇ ਗੁਰਮੁਖ ਅਤੇ ਮਨਮੁਖ ਵਿਚਕਾਰ ਟੱਕਰ ਹੁੰਦੀ ਹੈ। ਗੁਰਮੁਖ ਬੰਦਾ ਕਿਹੜਾ? ਜਿਹੜਾ ਬਾਣੀ ਦੇ ਨਾਲ ਜੁੜਿਆ ਹੁੰਦਾ, ਤੇ ਮਨਮੁਖ ਕਿਹੜਾ ਹੁੰਦਾ? ਜਿਹੜਾ ਬਾਣੀ ਨੂੰ ਨਹੀਂ ਸਵੀਕਾਰ ਕਰਦਾ। ਅਧਿਆਤਮਿਕ ਵਾਰ ਦਾ ਨਾਇਕ ਕਹਿੰਦੇ ਇੱਕ ਅਮੂਰਤ ਬ੍ਰਹਮ, ਅਕਥ, ਅਗੰਮ ਅਤੇ ਅਗੋਚਰ ਹੁੰਦਾ ਹੈ। ਉਸ ਦਾ ਕਥਨ ਤਰਕ ਦੀ ਪੱਧਰ ਤੇ ਨਹੀਂ ਕੀਤਾ ਜਾ ਸਕਦਾ। ਠੀਕ ਹੈ ਬਈ, ਹੁਣ ਤੁਹਾਨੂੰ ਇੱਥੇ ਇਹ ਪਤਾ ਲੱਗ ਗਿਆ ਹੋਊਗਾ ਕਿ ਜਿਹੜਾ ਰਹਾਉ ਦਾ ਮਤਲਬ ਕੀ ਹੁੰਦਾ ਗਾ, ਠਹਿਰਨਾ, ਖਲੋਣਾ ਤੇ ਰੁਕਣਾ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਰੁਬਾਈ ਬਾਰੇ। ਇਹ ਵੀ ਆਮ ਤੌਰ ਤੇ ਦੇਖਣ ਨੂੰ ਮਿਲਦਾ, ਜਿਵੇਂ net ਹੋਵੇ, ਮਾਸਟਰ ਕੇਡਰ ਹੋਵੇ ਜਾਂ ਲੈਕਚਰਰ ਹੋਵੇ, ਇਹਨਾਂ ਵਿੱਚ ਮਿਲਦਾ ਆਪਾਂ ਨੂੰ ਰੁਬਾਈ। ਰੁਬਾਈ ਦਾ ਕਹਿੰਦੇ ਇਹ ਜਿਹੜਾ ਅਰਬੀ ਦਾ ਸ਼ਬਦ ਹੈ, ਰੁਬਾਈ ਦਾ ਅਰਥ ਜਿਹੜਾ ਰੁਬਿਆ ਤੋਂ ਬਣਿਆ ਹੈ, ਜਿਸ ਦਾ ਅਰਥ ਹਨ ਚਾਰ ਚਾਰ। ਠੀਕ ਹੈ ਬਈ, ਅਰਬੀ ਦਾ ਸ਼ਬਦ ਹੈ, ਅਰਥ ਕੀ ਨੇ ਇਹਦੇ? ਚਾਰ ਚਾਰ। ਇਸ ਤਰ੍ਹਾਂ ਰੁਬਾਈ ਤੋਂ ਭਾਵ ਇੱਕ ਅਜਿਹਾ ਕਾਵਿ ਹੈ ਜਿਸ ਵਿੱਚ ਚਾਰ ਹਮਜ਼ਬਾਨ ਤੁਕਾਂ ਸ਼ਾਮਲ ਹੋਣ, ਭਾਵ ਚਾਰ ਤੁਕਾਂ ਸ਼ਾਮਲ ਹੋਣ। ਕਹਿੰਦੇ ਈਰਾਨ ਵਿੱਚ ਪਹਿਲਾ ਜਿਹੜਾ ਰੁਬਾਈ ਲੇਖਕ ਸੀਗਾ ਉਹ ਰੂਦਕੀ ਮੰਨਿਆ ਜਾਂਦਾ ਹੈਗਾ। ਉਮਰ ਖਿਆਲ ਪ੍ਰਸਿੱਧ ਰੁਬਾਈ ਲੇਖਕ ਹੋਇਆ ਹੈ। ਰੁਬਾਈ ਲਈ ਖਾਸ ਵਜ਼ਨ ਤੋਲ ਨਿਯਤ ਨਹੀਂ ਹੈਗਾ। ਪੰਜਾਬੀ ਵਿੱਚ ਜਿਹੜੀ ਪਹਿਲੀ ਵਾਰ ਹੋਈ ਸੀ ਸਫਲ ਰੁਬਾਈ, ਭਾਈ ਵੀਰ ਸਿੰਘ ਨੇ ਲਿਖੀ ਸੀ। ਜੇਕਰ ਆਪਾਂ ਗੱਲ ਕਰੀਏ ਪੰਜਾਬੀ ਦੇ ਵਿੱਚ ਸਭ ਤੋਂ ਪਹਿਲਾਂ ਰੁਬਾਈਆਂ ਕਿਹਦੀਆਂ ਸਫਲ ਹੋਈਆਂ, ਤਾਂ ਭਾਈ ਵੀਰ ਸਿੰਘ ਦੀਆਂ ਹੋਈਆਂ ਨੇ। ਜਿਵੇਂ ਤੁਕਾਂ ਨੇ ਦੇਖੋ: ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ। ਨੇਹੂੰ ਵਹਿਣੇ ਨੈਣਾਂ ਦੀ ਨੀਂਦਰ, ਦਿਨੇ ਰਾਤ ਪਏ ਵਹਿੰਦੇ। ਇੱਕੋ ਲਗਨ ਹੈ ਲੱਗੀ ਹੈ, ਜਾਂਦੀ ਹੈ ਟੌਰ ਅਨੰਤ ਉਹਨਾਂ ਦੀ। ਵਸਲੋਂ ਉਰੇ ਮੁਕਾਮ ਕੋਈ ਨਹੀਂ, ਸੋ ਚਾਲੇ ਪਏ ਨਿੱਤ ਰਹਿੰਦੇ। ਜੇਕਰ ਆਪਾਂ ਗੱਲ ਕਰੀਏ ਪੰਜਾਬੀ ਵਿੱਚ ਮੋਹਨ ਸਿੰਘ ਦੀਵਾਨਾ ਨੇ ਬਹੁਤ ਸਾਰੀਆਂ ਜਿਹੜੀ ਰੁਬਾਈਆਂ ਲਿਖੀਆਂ ਨੇ ਤੇ ਉਹਨਾਂ ਦੀ ਕਾਵਿ ਰਚਨਾ ਮਸਤੀ ਦੇ ਵਿੱਚ ਦਰਜ ਨੇ। ਜਿਹੜੇ ਪੰਜਾਬੀ ਦੇ ਇੱਕ ਕਵੀ ਹੋਏ ਨੇ ਮੋਹਨ ਸਿੰਘ ਦੀਵਾਨਾ, ਉਹਨਾਂ ਨੇ ਕਹਿੰਦੇ ਬਹੁਤ ਸਾਰੀਆਂ ਰੁਬਾਈਆਂ ਲਿਖੀਆਂ ਨੇ ਤੇ ਉਹਨਾਂ ਦੀ ਜਿਹੜੀ ਕਾਵਿ ਰਚਨਾ ਹੋਈ ਹੈ ਮਸਤੀ, ਉਹਦੇ ਵਿੱਚ ਇਹ ਦਰਜ ਨੇ। ਠੀਕ ਹੈ ਬਈ, I hope ਤੁਹਾਨੂੰ ਅੱਜ ਦਾ lecture ਪਸੰਦ ਆਇਆ ਹੋਊਗਾ। ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਨਾ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹੋ ਜਿਹੀ ਕੋਸ਼ਿਸ਼ ਆਪਾਂ ਲਗਾਤਾਰ ਕਰਦੇ ਰਹੀਏ। So thank you, take care.